ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ, ਜਦੋਂ ਇੱਕ ਮਰਦ ਕਿਸੇ ਖੂਬਸੂਰਤ ਔਰਤ ਨੂੰ ਵੇਖਦਾ ਹੈ ਤਾਂ ਸਾਡੇ ਦਿਮਾਗ ਤੇ ਮਨ ਵਿੱਚ ਕੀ ਹੁੰਦਾ ਹੈ? ਸਾਈਕੋਲੋਜੀਕਲੀ ਇੱਕ ਖਾਸ bias ਐਕਟੀਵੇਟ ਹੁੰਦਾ ਹੈ, ਜਿਸ ਨੂੰ ਕਿਹਾ ਜਾਂਦਾ ਹੈਲੋ ਇਫੈਕਟ bias. ਤੇ ਇੱਥੇ ਹੁੰਦਾ ਕੀ ਹੈ? ਸਾਡਾ ਦਿਮਾਗ ਉਸ beauty ਉਸ beauty ਨੂੰ ਗੁੱਡ ਨਾਲ ਕਨੈਕਟ ਕਰ ਲੈਂਦਾ ਹੈ ਤੇ ਉੱਥੇ ਸ਼ਬਦਾਂ ਦਾ ਇੱਕ ਜਾਲ ਸ਼ੁਰੂ ਹੋ ਜਾਂਦਾ ਹੈ, ਜਿਸ ਵਿੱਚ ਅਸੀਂ ਫਸਦੇ ਜਾਂਦੇ ਹਾਂ। beauty ਨੂੰ ਗੁੱਡ ਨਾਲ ਤੇ ਗੁੱਡ ਨੂੰ ਅਸੀਂ nice ਨਾਲ ਤੇ nice ਨੂੰ ਇੰਟੈਲੀਜੈਂਟ ਨਾਲ ਤੇ ਇੰਟੈਲੀਜੈਂਟ ਨੂੰ ਟਰਸਟ ਵਰਦੀ ਨਾਲ ਤੇ ਟਰਸਟ ਵਰਦੀ ਨੂੰ ਅਸੀਂ loyalty ਨਾਲ ਜੋੜ ਲੈਂਦੇ ਹਾਂ, ਭਾਵ ਵਿਸ਼ਵਾਸ ਪਾਤਰ। ਪਰ ਅਜਿਹਾ ਬਿਲਕੁਲ ਵੀ ਨਹੀਂ ਹੁੰਦਾ। ਇਹ ਇੱਕ ਭੁਲੇਖਾ ਹੈ, ਸ਼ਬਦਾਂ ਦਾ ਜਾਲ ਹੈ, ਜਿਸ ਵਿੱਚ ਅਸੀਂ ਫਸ ਜਾਂਦੇ ਹਾਂ। ਜੇਕਰ ਅਸੀਂ ਬਾਇਓਲੋਜੀਕਲੀ ਇਸ ਤੇ ਚਰਚਾ ਕਰੀਏ ਤੇ ਸਾਡੇ ਦਿਮਾਗ ਵਿੱਚ ਹੁੰਦਾ ਕੀ ਹੈ? ਜਦੋਂ ਹੀ ਕੋਈ ਖੂਬਸੂਰਤ ਚਿਹਰਾ ਸਾਡੀ ਅੱਖਾਂ ਸਾਹਮਣੇ ਆਉਂਦਾ ਹੈ ਤਾਂ ਦਿਮਾਗ ਵਿੱਚ ਇੱਕ ਕੈਮੀਕਲ ਰਿਲੀਜ਼ ਹੁੰਦਾ ਹੈ, ਡੋਪਾਮਾਈਨ, ਜੋ ਇੱਕ ਖੁਸ਼ੀ ਦਾ ਹਾਰਮੋਨ ਹੈ। ਤਾਂ ਸਾਡਾ ਦਿਮਾਗ ਉਸ ਚੀਜ਼ ਨੂੰ ਪੋਜ਼ਿਟਿਵਲੀ ਲੈਣਾ ਸਟਾਰਟ ਕਰ ਦਿੰਦਾ ਹੈ। ਨਾਲ ਹੀ ਸਾਡਾ ਇੱਥੇ ਬ੍ਰੇਨ ਦਾ ਇੱਕ ਛੋਟਾ ਜਿਹਾ ਪਾਰਟ ਅਮਿਗਡਲਾ ਐਕਟੀਵੇਟ ਹੋ ਜਾਂਦਾ ਹੈ ਤੇ ਨਾਲ ਹੀ ਸਾਡੇ ਦਿਮਾਗ ਦਾ ਅਟੈਂਸ਼ਨ ਸਿਸਟਮ ਐਕਟੀਵੇਟ ਹੋ ਜਾਂਦਾ ਹੈ। ਉਹ ਚਿਹਰੇ ਨੂੰ ਪੋਜ਼ਿਟਿਵਲੀ ਲੈਣਾ ਸਟਾਰਟ ਕਰ ਦਿੰਦਾ ਹੈ। ਤੇ ਨਾਲ ਤੀਸਰਾ ਐਵੋਲੂਸ਼ਨਰੀ ਰਿਸਪੌਂਸ। ਹਜ਼ਾਰਾਂ ਸਾਲ ਪਹਿਲਾਂ ਸਾਡੇ ਖੂਨ ਦੇ ਵਿੱਚ ਇਹ ਗੱਲ ਪਈ ਹੈ। ਹਜ਼ਾਰਾਂ ਸਾਲ ਪਹਿਲਾਂ ਉਸ ਬੰਦੇ ਨੂੰ ਜੀਨੀਅਸ ਮੰਨਿਆ ਜਾਂਦਾ ਸੀ ਜੋ ਬਿਊਟੀਫੁਲ ਹੋਵੇ ਤੇ ਜਿਸ ਦੀ ਹੈਲਥ ਬਹੁਤ ਅੱਛੀ ਹੋਵੇ। ਕੁੱਲ ਮਿਲਾ ਕੇ ਇਹ ਸਾਰੇ ਰਿਸਪੌਂਸ ਵਿੱਚ ਇਨਸਾਨ ਫਸ ਜਾਂਦਾ ਹੈ ਤੇ ਇਸੇ ਕਰਕੇ ਆਮ ਭਾਸ਼ਾ ਵਿੱਚ ਕਿਹਾ ਜਾਂਦਾ ਹੈ ਕਿ ਸਾਰੇ ਬਿਊਟੀਫੁਲ ਚਿਹਰੇ, ਖੂਬਸੂਰਤ ਔਰਤਾਂ ਅਕਸਰ ਵਫਾਦਾਰ ਨਹੀਂ ਹੁੰਦੀਆਂ। Thank you, thank you very much.